ਅੱਜ ਸੰਜੀਵ ਅਰੋੜਾ ਦੀ ਜਿੱਤ ਦੀ ਖੁਸ਼ੀ ਵਿੱਚ ਦਸ਼ਮੇਸ਼ ਟੈਕਸੀ ਯੂਨੀਅਨ ਦੇ ਨੇ ਪ੍ਰਧਾਨ ਨਿਯੁਕਤ ਕੀਤੇ। ਜਗਜੀਤ ਸਿੰਘ ਪ੍ਰਧਾਨ, ਲਖਵਿੰਦਰ ਸਿੰਘ ਉਪ ਪ੍ਰਧਾਨ, ਦਵਿੰਦਰ ਸਿੰਘ ਜਨਰਲ ਸੈਕਟਰੀ, ਜੀਤ ਸਿੰਘ ਜੋਇਨ ਸੈਕਟਰੀ, ਤਜਿੰਦਰ ਸਿੰਘ ਸੈਕਟਰੀ ਮੈਂਬਰ, ਸੰਦੀਪ ਸਿੰਘ ਸਲਾਹਕਾਰ, ਸਤਵੰਤ ਸਿੰਘ ਮੈਂਬਰ, ਹਰਦੀਪ ਸਿੰਘ ਮੈਂਬਰ। ਜੋ ਨਵੇਂ ਪ੍ਰਧਾਨ ਨਿਯੁਕਤ ਕੀਤੇ ਨੇ, ਇਹ ਅੱਜ ਤੋਂ ਬਾਅਦ ਸਾਹਨੇਵਾਲ ਦਸ਼ਮੇਸ਼ ਟੈਕਸੀ ਯੂਨੀਅਨ ਦਾ ਕੰਮ ਸੰਭਾਲਣਗੇ।
ਆਮ ਆਦਮੀ ਪਾਰਟੀ ਦੀ ਝਾੜੂ ਵਾਲੀ ਸਰਕਾਰ ਜਿੱਤੀ ਹੈ ਜੀ, ਅ, ਸੀਟ ਜਿੱਤੀ ਆ, ਤਾਂ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ, ਨਾਲ ਮੁੰਡੀਆ ਸਾਹਿਬ ਨੂੰ, ਜਿਨ੍ਹਾਂ ਨੇ ਮੈਨੂੰ ਪ੍ਰਧਾਨਗੀ ਲਈ ਲਾਇਕ ਸਮਝਿਆ ਤੇ ਅ, ਮੈਨੂੰ ਪ੍ਰਧਾਨਗੀ ਲਈ ਚੁਣਿਆ ਗਿਆ, ਤੇ ਸਾਰੇ ਮੈਂਬਰਾਂ ਦਾ, ਸਟਾਫ ਮੈਂਬਰਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇਸ ਦੇ ਅਹੁਦੇ ਤੇ ਨਵਾਜਿਆ ਗਿਆ। ਧੰਨਵਾਦ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਤੇ ਬਹੁਤ ਵਧੀਆ ਕੰਮ ਕਰਦੇ ਨੇ, ਯੋਗ ਨੇ ਇਨਸਾਨ ਪ੍ਰਧਾਨਗੀ ਦੇ। ਜੇ ਯੋਗ ਸੀਗੇ ਤਾਂ ਹੀ ਇਹਨਾਂ ਨੂੰ ਬਣਾਇਆ ਮੈਂਬਰਾਂ ਨੇ। ਇਕੱਤੀ ਮੈਂਬਰਾਂ ਦਾ, ਬੱਤੀਆਂ ਦਾ ਸਪੋਰਟ ਸੀਗੀ ਤੇ ਇਹਨਾਂ ਦੇ ਹਾਰ ਪਾਏ ਨੇ। ਯੂਨੀਅਨ ਦਾ ਬਹੁਤ ਵਧੀਆ ਦਿਨ ਰਾਤ ਤਰੱਕੀ ਕਰਦੇ ਨੇ, ਛਬੀਲਾਂ ਲਾਉਂਦੇ ਨੇ, ਸਭ ਕੁਝ ਕਰਦੇ ਨੇ ਤੇ ਹਰੇਕ ਦੀ ਸੁਣੀ ਜਾਂਦੀ ਹੈ। ਮੰਤਰੀ ਸਾਹਿਬ ਆਪ ਪਿੱਠ ਥੱਪੜ ਗਏ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ। ਧੰਨਵਾਦ ਜੀ।
ਆਮ।